ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਪਿੰਡ ਪਤਾਰਾ ਨੇੜੇ ਜਲੰਧਰ। ਜਿਹੜੇ ਵੀ ਦੋਸਤ ਆਪਣਾ ਡਰਾਈਵਰੀ ਦੇ ਵਿੱਚ ਕੈਰੀਅਰ ਬਣਾਉਣਾ ਚਾਹੁੰਦੇ ਆ, ਉਹਨਾਂ ਲਈ ਖਾਸ ਵੀਡੀਓ ਲੈ ਕੇ ਆਏ ਆ। worldskillorganisation ਦੇ ਵਿੱਚ ਪਹੁੰਚੇ ਆ। ਇੱਥੇ ਤੁਸੀਂ ਟ੍ਰੇਨਿੰਗ ਲੈ ਕੇ ਆਪਣੀ ਸਕਿੱਲ ਵਧਾ ਕੇ ਤੁਸੀਂ ਆਪਣੀ ਇਨਕਮ ਵਧਾ ਸਕਦੇ ਹੋ। ਜੇ ਗੱਲ ਕਰੀਏ ਦੁਬਈ ਜਾਂ ਯੂਰਪ ਵਰਗੀ ਕੰਟਰੀਆਂ ਦੇ ਵਿੱਚ ਸੱਠ ਹਜ਼ਾਰ ਰੁਪਏ ਤੋਂ ਲੈ ਕੇ ਢਾਈ ਲੱਖ ਰੁਪਏ ਤੱਕ ਦੀ ਤੁਸੀਂ ਇਨਕਮ ਕਰ ਸਕਦੇ ਹੋ। ਤੇ ਇੱਥੇ ਤੁਹਾਨੂੰ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਆ। ਆਪਾਂ ਸਾਰੀ ਗੱਲਬਾਤ ਕਰਾਂਗੇ ਟਰਾਲਾ, ਫੋਰਕਲਿਫਟ ਚਲਾਉਣੀ ਕਿਵੇਂ ਆ, ਤੇ ਚਾਹੇ ਤੁਸੀਂ ਪਹਿਲਾਂ ਇੱਕ ਵਾਰ ਵੀ ਕਹਿੰਦੇ ਹੁੰਦੇ ਨਾ ਗੱਡੀ ਵੀ ਨਹੀਂ ਚਲਾਈ ਹੈਗੀ, ਮੋਟਰਸਾਈਕਲ ਵੀ ਚਲਾਇਆ, ਤਾਂ ਵੀ ਤੁਸੀਂ ਐਡੇ ਐਡੇ ਟਰਾਲੇ ਚਲਾਉਣੇ ਸਿੱਖ ਸਕਦੇ ਹੋ। ਤੇ ਆਜੋ ਆਪਾਂ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਸਾਰੀ ਗੱਲਬਾਤ। ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਈਏ ਜੀ ਆਪਾਂ।
ਜੀ, ਇਹ ਲੋਕੇਸ਼ਨ ਹੈ ਵਿਲੇਜ ਨੰਗਲ ਫਤਿਹ ਖਾਨ, ਪੀਓ ਪਤਾਰਾ, ਡਿਸਟ੍ਰਿਕਟ ਜਲੰਧਰ, ਪੰਜਾਬ ਦੇ ਵਿੱਚ।
ਜੀ ਮੈਮ, ਇੱਥੇ ਕਿਹੜੇ ਕਿਹੜੇ ਡਰਾਈਵਰੀ ਦੇ ਜਿਹੜੇ ਕੋਰਸ ਕਰਾਏ ਜਾਂਦੇ ਆ?
ਇੱਥੇ ਦੇਖੋ ਜੀ, ਟਰੱਕ, ਟਰਾਲਾ, ਟਿੱਪਰ, ਬੱਸ, ਫੋਰਕਲਿਫਟ, ਇਹ ਸਾਰੇ ਦੇ ਸਾਰੇ ਕੋਰਸਿਸ ਇੱਥੇ ਕਰਵਾਏ ਜਾਂਦੇ ਨੇ। ਇਹ ਅੱਠ ਏਕੜ 'ਚ ਇੰਸਟੀਚਿਊਟ ਬਣਿਆ ਹੋਇਆ ਹੈ, ਜਿੱਥੇ ਇਹ ਸਾਰੇ ਟ੍ਰੇਲਰ ਦੇ ਕੋਰਸ ਕਰਵਾਏ ਜਾਂਦੇ ਨੇ।
ਜੀ
ਤੇ ਇੱਥੇ ਸਾਡੇ ਕੋਲ ਟਾਟਾ ਦੇ ਤੇ ਬੈਂਜ਼ ਦੇ ਟ੍ਰੇਲਰਸ ਨੇ। ਤੁਸੀਂ ਦੇਖ ਸਕਦੇ ਹੋ ਕਿ ਬ੍ਰੈਂਡ ਨਿਊ ਟਰੱਕ ਟ੍ਰੇਲਰਸ ਨੇ ਸਾਡੇ ਕੋਲ।
ਜੀ ਠੀਕ ਹੈ ਜੀ। ਮਤਲਬ ਸਾਰੇ ਅਲੱਗ-ਅਲੱਗ ਤਰੀਕੇ ਦੇ, ਚਾਹੇ ਕੰਟੇਨਰ ਵਾਲਾ ਹੋ ਗਿਆ।
ਜੀ, ਸਾਡੇ ਕੋਲ ਫਲੈਟ ਬੈੱਡ, ਕੰਟੇਨਰ ਔਰ ਟਰਾਲੀ, ਸਾਰੀ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਵਹੀਕਲਸ ਨੇ, ਤਾਂ ਕਿ ਜਿਹੜਾ ਵੀ ਬੰਦਾ ਕੋਈ ਸਿੱਖ ਰਿਹਾ ਆ, ਉਹਨੂੰ ਹਰੇਕ ਵਹੀਕਲ ਦੀ ਨੌਲੇਜ ਹੋ ਜਾਵੇ, ਕਿਸ ਤਰ੍ਹਾਂ ਇਹਨੂੰ ਡਰਾਈਵ ਕਰਨਾ ਆ, ਤਾਂ ਕਿ ਜਦੋਂ ਉਹ ਫਿਊਚਰ 'ਚ ਜੋਬ ਕਰਨ, ਚਾਹੇ ਇੰਡੀਆ 'ਚ ਕਰਨ, ਚਾਹੇ ਬਾਹਰ ਇੰਟਰਨੈਸ਼ਨਲ ਲੈਵਲ 'ਤੇ ਕਰਨ, ਤੇ ਉਹਨਾਂ ਨੂੰ ਇਹ ਚੀਜ਼ ਆਲਰੇਡੀ ਪਤਾ ਹੋਵੇ, ਨੌਲੇਜ ਹੋਵੇ ਕਿ ਕਿੱਦਾਂ ਡਰਾਈਵ ਕਰਨਾ ਹੈ।
ਜੀ ਜੀ ਬਿਲਕੁਲ ਜੀ। ਤੇ ਇੱਕ ਇੱਕ ਚੀਜ਼ ਮੈਮ, ਜਿਵੇਂ ਤੁਸੀਂ ਦੱਸ ਰਹੇ ਸੀ, ਚਾਹੇ ਬਿਲਕੁਲ ਬੰਦੇ ਨੇ ਮੋਟਰਸਾਈਕਲ ਵੀ ਨਹੀਂ ਚਲਾਇਆ, ਉਹਨੂੰ ਵੀ ਇੱਥੋਂ ਡਰਾਈਵਰ ਬਣਾ ਕੇ ਤੋਰ ਦਿੰਦੇ ਜੀ।
ਜੀ ਬਿਲਕੁਲ, ਜੇ ਬੰਦੇ ਨੇ ਮੋਟਰਸਾਈਕਲ ਵੀ ਨਹੀਂ ਚਲਾਇਆ, ਸਾਡੇ ਕੋਲ ਸਿਮੂਲੇਟਰ ਇੰਸਟਾਲ ਹੈ, ਅਸੀਂ ਉਹਦੇ 'ਤੇ ਉਹਨੂੰ ਕਲਾਸਿਸ ਦਿੰਦੇ ਹਾਂ ਔਰ ਕਲਾਸਿਸ ਦੇਣ ਤੋਂ ਬਾਅਦ then ਉਸ ਤੋਂ ਬਾਅਦ ਆਪਾਂ ਟ੍ਰੇਲਰ ਦੇ ਉੱਤੇ ਟ੍ਰੇਨਿੰਗ ਦਿੰਦੇ ਹਾਂ ਉਹਨੂੰ।
ਜੀ ਠੀਕ ਹੈ ਜੀ।
ਜੀ।
ਤੇ ਕਿੰਨੇ ਟਾਈਮ ਦਾ ਮੈਮ ਕੋਰਸ ਹੁੰਦਾ ਗਾ?
ਦੇਖੋ, ਇਹ ਕੋਰਸ ਵਨ ਮੰਥ ਦਾ ਕੋਰਸ ਹੈ, ਜਿਹਦੇ ਵਿੱਚ ਆਪਾਂ ਥਿਉਰੀ, ਪ੍ਰੈਕਟੀਕਲ, ਪਰਸਨੈਲਿਟੀ ਦੀ ਕਲਾਸਿਸ ਕਰਵਾਉਂਦੇ ਹਾਂ। ਥਿਉਰੀ ਦੇ ਵਿੱਚ ਸਾਰੇ road sign, signal, road markings ਰਹਿੰਦੀਆਂ ਨੇ।
ਠੀਕ ਹੈ
ਪ੍ਰੈਕਟੀਕਲ ਦੇ ਵਿੱਚ ਸੈਲਫ ਡਰਾਈਵਿੰਗ ਰਹਿੰਦੀ ਹੈ, ਇੰਸਟਰਕਟਰ ਉਹਨਾਂ ਦੇ ਨਾਲ ਬੈਠਦੇ ਨੇ ਔਰ ਡਰਾਈਵ ਕਰਨਾ ਸਿਖਾਉਂਦੇ ਨੇ।
ਜੀ,
Then personality ਦੀ ਕਲਾਸਿਸ ਰਹਿੰਦੀਆਂ ਆ। ਪਰਸਨੈਲਿਟੀ ਦੇ ਵਿੱਚ ਆਪਾਂ ਮਤਲਬ ਕੈਂਡੀਡੇਟ ਦੀ ਪਰਸਨੈਲਿਟੀ ਦੇ ਉੱਤੇ ਕੰਮ ਕਰਦੇ ਹਾਂ, ਇੰਗਲਿਸ਼ ਦੇ ਉੱਤੇ ਕੰਮ ਕਰਦੇ ਹਾਂ। ਅਲਟੀਮੇਟਲੀ ਕੋਈ ਵੀ ਬੰਦਾ ਹੈ, ਉਸਨੇ ਇੰਟਰਵਿਊ ਤਾਂ ਦੇਣੀ ਹੀ ਦੇਣੀ ਹੈ, ਚਾਹੇ ਜਦੋਂ ਵੀ, ਮਤਲਬ ਕਿ ਲਾਈਫ ਦੇ ਵਿੱਚ ਹਰ ਇੱਕ ਮੋੜ 'ਤੇ ਸਾਨੂੰ ਇੰਟਰਵਿਊ ਦੇਣ ਦੀ ਲੋੜ ਪੈਂਦੀ ਹੈ, ਔਰ ਉਹ ਚੀਜ਼ ਜਿਹੜੀ ਆ ਉਹ ਅਸੀਂ ਪਰਸਨੈਲਿਟੀ ਦੇ ਕਲਾਸਿਸ ਦੇ ਵਿੱਚ ਦਿੰਦੇ ਹਾਂ।
ਬਿਲਕੁਲ ਜੀ। ਜੀ ਮਤਲਬ ਡਰਾਈਵਰੀ ਦੇ ਨਾਲ ਨਾਲ ਮਤਲਬ ਡਰਾਈਵਰ ਦੀ ਪਰਸਨੈਲਿਟੀ ਨੂੰ ਵੀ ਡਿਵੈਲਪ ਕਰਦੇ ਆ, ਵੀ ਚਾਹੇ ਦੁਬਈ ਜਾਂ ਕਿਸੇ ਯੂਰਪ ਕੰਟਰੀ ਦੇ ਵਿੱਚ ਜਾਣਾ ਤਾਂ ਉੱਥੇ ਉਹਨੇ ਕਿਵੇਂ ਗੱਲ ਕਰਨੀ ਹੈ, ਕੀ ਕਰਨਾ ਹੈ ਤੇ ਕਿਵੇਂ ਆਪਣੀ ਰਹਿਣੀ ਸਹਿਣੀ ਰੱਖਣੀ, ਜੇ ਡਰਾਈਵਰ ਬਣ ਵੀ ਜਾਂਦਾ ਉਸ ਤੋਂ ਬਾਅਦ।
ਬਿਲਕੁਲ। ਜੀ ਬਿਲਕੁਲ, ਪਤਾ ਕੀ ਹੈ, ਸਾਡੇ ਕੋਲ ਇੱਥੇ ਅੱਠਵੀਂ ਪਾਸ ਕੈਂਡੀਡੇਟਸ ਵੀ ਆਉਂਦੇ ਆ, ਗ੍ਰੈਜੂਏਟ ਕੈਂਡੀਡੇਟਸ ਵੀ ਆਉਂਦੇ ਆ। ਹਰ ਇੱਕ ਨੂੰ ਅਸੀਂ ਸਿਖਾਉਂਦੇ ਆ ਤੁਸੀਂ ਕਿਸ ਤਰ੍ਹਾਂ ਆਪਣੇ ਜਿਹੜੀ ਇੰਟਰਵਿਊ ਦੀ ਤਿਆਰੀ ਕਰਨੀ ਹੈ, ਕਿਸ ਤਰ੍ਹਾਂ ਦੇ ਕੱਪੜੇ ਪਾ ਕੇ ਜਾਣਾ ਹੈ, ਤਾਂ ਕਿ ਤੁਹਾਡੀ ਜਿਹੜੀ ਸਿਲੈਕਸ਼ਨ ਉਹ ਬਹੁਤ ਵਧੀਆ ਹੋ ਜਾਵੇ ਔਰ ਵਧੀਆ ਕੰਪਨੀਜ਼ ਦੇ ਵਿੱਚ ਤੁਸੀਂ ਜਾ ਕੇ ਗਰੋ ਕਰੋ।
ਜੀ ਠੀਕ ਹੈ ਮੈਮ। ਮੈਮ ਮੈਂ ਦੇਖ ਰਿਹਾ ਸੀਗੇ ਅੱਠ ਏਕੜ ਦੇ ਵਿੱਚ ਬਣਿਆ ਹੋਇਆ, ਇੱਧਰ ਸਾਰੇ ਆਪਣੇ ਟਰੱਕ ਆ ਗਏ ਤੇ ਉਸ ਤੋਂ ਇਲਾਵਾ ਫੋਰਕਲਿਫਟ ਵਾਲੇ ਏਰੀਆ 'ਚ ਵੀ ਲੈ ਕੇ ਚੱਲਾਂਗੇ, ਤੇ ਇੱਥੇ ਕਲਾਸਾਂ ਵੀ ਜਿਵੇਂ ਲੱਗ ਰਹੀਆਂ ਨੇ ਤੇ ਨਾਲ ਨਾਲ ਥਿਉਰੀ ਦੀ ਪੜ੍ਹਾਈ ਇੱਥੇ ਪੂਰੀ ਕਰਾਈ ਜਾਂਦੀ ਹੈ।
ਜੀ। ਇੱਥੇ ਪੂਰੀ ਥਿਉਰੀ ਦੀ ਕਲਾਸਿਸ ਵੀ ਕਰਵਾਈਆਂ ਜਾਂਦੀਆਂ ਔਰ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਅੱਠ ਏਕੜ 'ਚ ਤਾਂ ਬਣਿਆ ਹੀ ਹੋਇਆ ਹੈ।
ਜੀ
ਇੱਥੇ ਪ੍ਰੋਪਰ ਟਰੈਕਸ ਬਣੇ ਹੋਏ ਨੇ, ਏਟ ਬਣਿਆ ਹੋਇਆ ਹੈ, then ਆਪਣੇ ਕੋਲ ਬ੍ਰਿਜ ਹੈ, ਦੋ ਬ੍ਰਿਜ ਬਣੇ ਹੋਏ ਨੇ ਔਰ ਨਾਲ ਦੀ ਨਾਲ ਸਾਰੇ ਦੇ ਸਾਰੇ ਰੋਡ ਸਾਈਨ ਸਿਗਨਲਸ ਲਗਾਏ ਹੋਏ ਨੇ ਤਾਂ ਕਿ ਤੁਹਾਨੂੰ ਐਕਚੁਅਲ ਰੋਡ ਦੇ ਉੱਤੇ ਆਪਾਂ ਡਰਾਈਵ ਕਰਦੇ ਹਾਂ ਉਹ ਚੀਜ਼ ਜਿਹੜੀ ਆ ਪਤਾ ਲੱਗੇ ਕਿ ਕਿਸ ਤਰ੍ਹਾਂ ਡਰਾਈਵ ਕਰਨਾ ਹੈ, ਐਕਚੁਅਲ ਰੋਡ ਦਾ ਐਕਸਪੀਰੀਅੰਸ ਮਿਲੇ।
ਜੀ ਜੀ। ਤੇ ਸਭ ਤੋਂ ਵੱਡਾ ਮੈਮ ਬੈਨੀਫਿਟ ਕੀ ਮੰਨਦੇ ਹੋ ਤੁਸੀਂ ਜੇ ਬੰਦਾ ਡਰਾਈਵਰੀ ਇੱਥੇ ਸਿੱਖਣਾ ਚਾਹੁੰਦਾ, ਉਸ ਤੋਂ ਇਲਾਵਾ ਉਹਦੀ ਪਲੇਸਮੈਂਟ ਦੀ ਗੱਲ ਕਰੀਏ?
ਜੇ ਤੁਸੀਂ ਪਲੇਸਮੈਂਟ ਦੀ ਗੱਲ ਕਰਦੇ ਹੋ ਤਾਂ world skills organisation hundred percent placement ਦਿੰਦਾ ਹੈ।
ਜੀ
ਇੱਥੇ ਜੋ ਆਪਣਾ ਟ੍ਰੇਨਿੰਗ ਕਰਨ ਦਾ ਇਹੀ ਫਾਇਦਾ ਹੈ ਕਿ ਤੁਸ ਤੁਹਾਨੂੰ ਕੱਲ੍ਹ ਨੂੰ ਜਿਹੜੀ ਹੈ ਪਲੇਸਮੈਂਟ ਈਜ਼ੀਲੀ ਮਿਲ ਜਾਂਦੀ ਹੈ। ਤੁਹਾਨੂੰ ਆਪਾਂ ਦੁਬਈ ਦੇ ਵਿੱਚ ਡੀ ਪੀ ਵਰਲਡ ਕੰਪਨੀ ਦੇ ਵਿੱਚ ਔਰ ਯੂਰਪੀਅਨ ਕੰਟਰੀਜ਼ ਦੇ ਵਿੱਚ ਆਪਣਾ ਜਿਹੜਾ ਪਲੇਸਮੈਂਟ ਕਰਵਾ ਕੇ ਦਿੰਦੇ ਹਾਂ। ਔਰ ਹੁਣ ਇੱਥੇ ਕਈ ਇੱਦਾਂ ਦੇ ਕੈਂਡੀਡੇਟਸ ਵੀ ਹੋਣਗੇ ਜਾਂ ਫਿਰ ਇਸ ਤਰ੍ਹਾਂ ਦੇ ਵੀ ਪਰਸਨ ਹੋਣਗੇ ਜਿਹੜੇ ਕਹਿਣਗੇ ਵੀ ਇੰਡੀਅਨ ਲਾਇਸੈਂਸ ਜਿਹੜਾ ਆ ਦੁਬਈ ਦੇ ਵਿੱਚ ਕਿੱਦਾਂ ਚੱਲੇਗਾ। ਦੇਖੋ, ਅਗਰ ਆਪਾਂ ਗੱਲ ਕਰੀਏ ਇੰਡੀਅਨ ਲਾਇਸੈਂਸ ਦੀ ਦੁਬਈ 'ਚ ਕਿੱਦਾਂ ਚੱਲਦਾ ਹੈ, ਡੀ ਪੀ ਵਰਲਡ ਕੰਪਨੀ ਜਿਹੜੀ ਹੈ ਉਹ ਕੀ ਕਰਦੀ ਹੈ ਕਿ Indian driving heavy driving licence candidates ਨੂੰ ਪਿਕ ਕਰਦੀ ਹੈ। ਇੱਥੇ ਪ੍ਰੋਪਰ ਇੰਟਰਵਿਊ ਹੁੰਦਾ ਔਰ then ਉਹਨਾਂ ਦੀ ਜਿਹੜੀ ਪਲੇਸਮੈਂਟ ਹੈ ਦੁਬਈ ਦੇ ਵਿੱਚ ਹੁੰਦੀ ਹੈ। ਉਹਦੇ ਵਿੱਚ ਕੀ ਹੈ ਕਿ ਉਹਨਾਂ ਨੇ ਜਿਹੜਾ ਡਰਾਈਵ ਕਰਨਾ ਹੁੰਦਾ ਹੈ ਦੁਬਈ ਪੋਰਟ ਦੇ ਅੰਦਰ ਕਰਨਾ ਹੁੰਦਾ ਹੈ ਔਰ ਉੱਥੇ ਜਿਹੜਾ ਆ ਤੁਹਾਨੂੰ ਪੋਰਟ ਦਾ ਪਰਮਿਟ ਇਸ਼ੂ ਹੁੰਦਾ ਆ, ਪੋਰਟ ਦੇ ਪਰਮਿਟ ਦੇ ਨਾਲ ਤੁਹਾਨੂੰ ਤੁਸੀਂ ਜਿਹੜੀ ਹੈ ਦੁਬਈ ਦੇ ਵਿੱਚ ਜੌਬ ਕਰ ਸਕਦੇ ਹੋ।
ਠੀਕ ਹੈ। ਮਤਲਬ ਇੰਡੀਅਨ ਲਾਇਸੈਂਸ ਤੇ ਤੁਸੀਂ ਦੁਬਈ ਦੇ ਪੋਰਟ ਦੇ ਵਿੱਚ ਵਿੱਚ ਉੱਥੇ ਕੰਮ ਕਰ ਸਕਦੇ ਹੋਗੇ, ਮਤਲਬ ਆਊਟ ਆਫ ਸਿਟੀ ਮਤਲਬ ਉਹ ਨਹੀਂ ਜਾ ਸਕਦੇ ਪੋਰਟ ਤੇ।
ਬਿਲਕੁਲ ਜੀ। ਹਾਂਜੀ, ਪੋਰਟ ਦੇ ਅੰਦਰ ਪੋਰਟ ਕਾਫੀ ਵੱਡੇ ਹੁੰਦੇ ਨੇ, Dubai port, Khalifa port, Abu Dhabi port, ਉੱਥੇ ਤੁਸੀਂ ਉਹ ਜੌਬ ਕਰ ਸਕਦੇ ਹੋ।
ਬਿਲਕੁਲ ਜੀ, ਮਤਲਬ ਸ਼ਿਪ ਤੋਂ ਸਮਾਨ ਲਾਉਣਾ, ਸ਼ਿਪ ਤੇ ਲੋਡ ਕਰਨਾ ਤਾਂ ਉਹ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ ਹੈ।
ਜੀ।
ਬਹੁਤ ਸਾਰੇ ਸ਼ਿਪ ਜਾਂਦੇ ਨੇ, ਤਾਂ ਉਹ ਆਪਣੇ ਲਾਇਸੈਂਸ 'ਤੇ ਤੁਸੀਂ ਉੱਥੇ ਪਲੇਸਮੈਂਟ ਕਰਾ ਦਿੰਦੇ ਹੋ। ਤੇ ਨਾਰਮਲੀ ਜਿਵੇਂ ਇੰਡੀਆ ਦੇ ਵਿੱਚ ਤਾਂ ਡਰਾਈਵਰ ਜਿਹੜੇ ਆ ਪੱਚੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਲੱਖ ਰੁਪਏ ਤੱਕ ਆਰਾਮ ਨਾਲ ਕਮਾ ਲੈਂਦੇ ਨੇ, ਪਰ ਜੇ ਬਾਹਰ ਦੀ ਗੱਲ ਕਰੀਏ ਜੀ ਤੇ ਕਿੰਨੇ ਕੁ ਮਤਲਬ ਮੰਥਲੀ ਜੇ ਇੱਕ ਨਾਰਮਲ ਅੱਠ ਤੋਂ ਦਸ ਘੰਟੇ ਬੰਦਾ ਕੰਮ ਕਰਦਾ?
ਦੇਖੋ, ਜੇ ਦੇਖੋ ਆਪਣਾ ਸੱਠ ਹਜ਼ਾਰ ਤੋਂ ਲੈ ਕੇ ਢਾਈ ਲੱਖ ਰੁਪਏ ਤੱਕ ਆਰਾਮ ਨਾਲ ਬੰਦਾ ਸਿੱਖ ਲੈਂਦਾ ਹੈ। ਔਰ ਈਵਨ ਸਾਡੇ ਕੋਲੋਂ ਜਿਹੜੇ ਬੰਦੇ ਟ੍ਰੇਨਿੰਗ ਕਰਕੇ ਗਏ ਨੇ, ਆਪਣਾ ਇੱਕ ਮਹੀਨੇ ਦੀ ਟ੍ਰੇਨਿੰਗ ਕਰਨ ਤੋਂ ਬਾਅਦ ਇੱਥੇ ਉਹ ਬਾਹਰ ਜਾ ਕੇ ਇੰਟਰਨੈਸ਼ਨਲ ਲੈਵਲ 'ਤੇ ਜਦੋਂ ਅਪਲਾਈ ਕਰਦੇ ਨੇ ਤਾਂ ਫਸਟ ਅਟੈਂਪਟ ਵਿੱਚ ਉਹਨਾਂ ਦਾ ਲਾਇਸੈਂਸ ਬਣ ਜਾਂਦਾ ਆ। ਮਤਲਬ ਜਿਹੜੀ ਖਾਸੀਅਤ ਆ, ਮੇਨ ਗੱਲ ਕਹਿ ਲਓ ਤੁਸੀਂ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਦੀ, ਇਹ ਹੈ ਕਿ ਇੱਥੇ ਦੇ ਜਿਹੜੇ ਟ੍ਰੇਨਰ ਨੇ ਵੈਲ ਐਜੂਕੇਟਡ ਨੇ, ਵੈਲ ਟ੍ਰੇਨਡ ਨੇ ਔਰ ਉਹ ਇਸ ਤਰ੍ਹਾਂ ਦੀ ਟ੍ਰੇਨਿੰਗਸ ਦਿੰਦੇ ਨੇ ਕਿ ਤੁਹਾਡਾ ਜਿਹੜਾ ਫਸਟ ਲਾਈ ਫਸਟ ਅਟੈਂਪਟ ਦੇ ਵਿੱਚ ਲਾਇਸੈਂਸ ਕਲੀਅਰ ਹੋ ਜਾਂਦਾ ਆ ਬਾਹਰ ਜਾ ਕੇ।
ਬਿਲਕੁਲ ਜੀ। ਤੇ ਇਸ ਤੋਂ ਇਲਾਵਾ ਜੀ ਦੁਬਈ, ਯੂਰਪ ਤੇ ਕਿਹੜੇ ਕਿਹੜੇ ਕੰਟਰੀ ਦੇ ਵਿੱਚ ਆਪਾਂ ਜਿਹੜਾ ਸਰਟੀਫਿਕੇਸ਼ਨ ਦਿੰਦੇ ਹਾਂ ਵੈਲਿਡ ਹੁੰਦਾ ਜੀ?
ਦੇਖੋ, ਜਿਹੜਾ ਸਾਡਾ ਇੰਸਟੀਚਿਊਟ ਦਾ ਸਰਟੀਫਿਕੇਟ ਹੈ ਉਹ ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹਾਂਗੀ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਕਿੱਥੋਂ ਕਿੱਥੋਂ ਸਰਟੀਫਾਈਡ ਹੈ, ਰਿਕੋਗਨਾਈਜ਼ਡ ਹੈ।
ਜੀ
World skills organisation A S D C, N S D C, L S C ਅਤੇ ਆਰ ਟੀ ਓ ਪੰਜਾਬ ਤੋਂ ਅਪਰੂਵਡ ਹੈ, ਨਾਲ ਹੀ ਨਾਲ ਸਾਊਦੀ ਤੋਂ ਅਪਰੂਵਡ ਹੈ ਤਕਾਮੋਲ।
ਤੁਹਾਨੂੰ ਨਹੀਂ ਪਤਾ ਹੋਏਗਾ, ਤਕਾਮੋਲ ਦਾ ਇੱਕ ਟੈਸਟ ਹੁੰਦਾ ਹੈ, ਸਾਊਦੀ ਦਾ test, Saudi skill verification test ਹੁੰਦਾ ਹੈ, ਜੋ ਕਿ ਵਰਲਡ ਸਕਿੱਲਸ ਆਰਗੇਨਾਈਜੇਸ਼ਨ 'ਚ ਹੋ ਰਿਹਾ ਹੈ।
ਜੀ।
ਔਰ ਅਗਰ ਤੁਸੀਂ ਸਾਊਦੀ 'ਚ ਕਿਸੇ ਵੀ ਟ੍ਰੇਡ 'ਚ ਜਾਣਾ ਚਾਹੁੰਦੇ ਹੋ ਨਾਰਮਲੀ, ਤਾਂ ਉੱਥੇ ਕੀ ਹੈ ਕਿ ਤੁਹਾਨੂੰ ਉਹ ਟੈਸਟ ਦੇਣਾ ਪੈਂਦਾ, ਸਾਊਦੀ ਸਕਿੱਲ ਵੈਰੀਫਿਕੇਸ਼ਨ ਟੈਸਟ, ਔਰ ਉਹ ਜਿਹੜਾ ਟੈਸਟ ਹੈ ਇੱਥੇ ਹੁੰਦਾ ਹੈ। ਔਰ ਜਿਹੜੇ ਸਾਡੇ ਇੱਥੇ ਕੈਮਰਾਜ਼ ਲੱਗੇ ਹੋਏ ਨੇ ਵਰਲਡ ਸਕਿੱਲਸ ਆਰਗੇਨਾਈਜੇਸ਼ਨ 'ਚ, ਹੰਡਰਡ ਪਲੱਸ ਕੈਮਰਾਜ਼ ਲੱਗੇ ਹੋਏ ਨੇ, ਔਰ ਉਹਨਾਂ ਦਾ ਸਿੱਧਾ ਅਸੈਸ, ਲਾਈਵ ਅਸੈਸ ਹੈ ਸਾਊਦੀ ਦੇ ਵਿੱਚ।
ਠੀਕ ਹੈ ਜੀ, ਮਤਲਬ ਪ੍ਰੋਪਰ ਟੈਸਟ ਪਾਸ ਹੋ ਗਈ ਬੰਦਾ ਡਰਾਈਵਰ ਬਣਦਾ ਹੈਗਾ ਤੇ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਲਓ ਵੀ ਦੋਸਤੋ, ਜਿਹੜੇ ਵੀ ਦੋਸਤ ਬਾਹਰਲੀਆਂ ਕੰਟਰੀ ਦੇ ਵਿੱਚ ਜਾਣਾ ਚਾਹੁੰਦੇ ਆ ਤੇ ਖਾਸ ਕਰਕੇ ਆਪਾਂ ਕਿਤੇ ਕਿਸੇ ਵੀ ਕੰਟਰੀ ਦੇ ਵਿੱਚ ਦੇਖਦੇ ਆ, ਇੰਡੀਅਨ ਜ਼ਿਆਦਾ ਡਰਾਈਵਰ ਤੁਹਾਨੂੰ ਮਿਲਣਗੇ ਆਪਣੇ ਦੋਸਤ ਮਿੱਤਰ ਵੀ, ਕਿਸੇ ਵੀ ਕੰਟਰੀ ਦੇਖੋ ਜ਼ਿਆਦਾ ਤੋਂ ਜ਼ਿਆਦਾ ਆਪਣੇ ਪੰਜਾਬੀ ਲੋਕ ਆ ਜਿਹੜੇ ਟਰੱਕ ਚਲਾਉਂਦੇ ਆ, ਬੱਸਾਂ ਚਲਾਉਂਦੇ ਆ। ਤੇ ਜੇਕਰ ਤੁਸੀਂ ਫਾਈਲ ਵੀ ਲਗਾਈ ਹੋਈ ਹੈ ਕਿਸੇ ਕੰਟਰੀ ਦੀ ਤਾਂ ਉਹਦੇ ਸਪੈਸ਼ਲ ਵੀ ਟ੍ਰੇਨਿੰਗ ਮਿਲ ਜਾਂਦੀ ਹੈ। ਜਿਵੇਂ ਹੁਣ ਮੰਨ ਲਓ ਮੈਂ ਜਾਣਾ ਯੂਕੇ ਆ, ਤਾਂ ਵੀ ਉੱਥੋਂ ਦੇ ਰੂਲ ਐਂਡ ਰੈਗੂਲੇਸ਼ਨ ਦੇ ਹਿਸਾਬ ਨਾਲ ਮੈਂ ਡਰਾਈਵਰੀ ਸਿੱਖਣੀ ਚਾਹਾਂਗਾ।
ਜੀ ਬਿਲਕੁਲ, ਇੱਥੇ ਜਿਹੜੀ ਟ੍ਰੇਨਿੰਗ ਕਰਵਾਉਂਦੇ ਹਾਂ ਆਪਾਂ, ਉਹ ਤੁਹਾਨੂੰ ਬੇਸਿਕ ਤੋਂ ਐਡਵਾਂਸ ਤੱਕ ਦੀ ਕਰਵਾਉਂਦੇ ਹਾਂ। ਜਿੱਦਾਂ ਹੁਣ ਫੋਰਵਰਡ, ਰਿਵਰਸ, ਐਲਏਡੌਕ, ਪਾਰਕਿੰਗ ਦੇ ਚਾਰੋਂ ਸਿਨੈਰੀਓ, ਮੀਨਸ ਲੈਫਟ ਕਲਾ ਰਾਈਟ, then ਉਸ ਤੋਂ ਬਾਅਦ ਨਾਈਨਟੀ, ਫੋਰਟੀ, ਇਹ ਸਾਰੀਆਂ ਚੀਜ਼ਾਂ ਕਰਵਾਉਂਦੇ ਹਾਂ। Then ਉਸ ਤੋਂ ਬਾਅਦ ਆਪਾਂ ਤੁਹਾਨੂੰ ਪ੍ਰੀ ਇੰਸਪੈਕਸ਼ਨ, ਮਤਲਬ ਅਗਰ ਕੋਈ ਕੈਂਡੀਡੇਟ ਟਰਾਲਾ ਚਲਾ ਰਿਹਾ ਹੈ, ਉਹਨੂੰ ਪਤਾ ਹੋਵੇ ਕਿ ਕਿਹੜਾ ਪਾਰਟ ਕੀ ਕੰਮ ਕਰਦਾ ਹੈ, ਇਹ ਵੀ ਕਲਾਸਿਸ ਇੱਥੇ ਅਸੀਂ ਦਿੰਦੇ ਹਾਂ। Then coupling, ਅਨਕਪਲਿੰਗ, ਟਰੱਕ ਨੂੰ ਟ੍ਰੇਲਰ ਦੇ ਨਾਲ ਜੋੜਨਾ ਔਰ ਉਹਨੂੰ ਹੁੱਕ ਅਨਹੁੱਕ ਕਰਨਾ, ਇਹ ਸਾਰੀਆਂ ਚੀਜ਼ਾਂ ਵੀ ਇੱਥੇ ਟ੍ਰੇਨਿੰਗ ਦਿੰਦੇ ਹਾਂ ਦਿੰਦੇ ਹਾਂ।
ਅੱਗੇ ਵੈਦਰ ਵਗੈਰਾ ਦਾ, ਜਿਵੇਂ ਹੁਣ ਬਰਫ਼ ਪੈਂਦੀ ਹੈ ਬਾਹਰਲੀਆਂ ਕੰਟਰੀ 'ਚ, ਉਹ ਸਾਰਾ ਦੱਸਿਆ ਜਾਂਦਾ ਜੀ।
ਜੀ, ਜਿਸ ਤਰ੍ਹਾਂ ਬਰਫ਼ ਪੈਂਦੀ ਹੈ ਉਦੋਂ ਤੁਸੀਂ ਸਨੋ ਚੇਨਸ ਪਾ ਕੇ ਜਾਣੀਆਂ ਆ, ਇਹ ਸਾਰੀਆਂ ਚੀਜ਼ਾਂ ਆਪਾਂ ਇੱਥੇ ਮਕੈਨੀਕਲ ਕਲਾਸਿਸ ਦਿੰਦੇ ਹਾਂ, ਉਹਦੇ ਵਿੱਚ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਇਹਨਾਂ ਸਭ ਚੀਜ਼ਾਂ ਦੀ।
ਜੀ
ਔਰ then ਇਸ ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਗਵਰਨਮੈਂਟ ਨੇ ਸਟਾਰਟ ਕਰ ਦਿੱਤਾ ਫਾਰਮ ਫਾਈਵ ਏ।
ਜੀ
ਜਿਹੜਾ ਫਾਰਮ ਫਾਈਵ ਏ ਹੈ, ਉਹਦੀ ਜਿਹੜੀ ਸਰਟੀਫਿਕੇਸ਼ਨ ਹੈ ਫਾਰਮ ਫਾਈਵ ਏ ਦੀ, ਤੁਸੀਂ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਤੋਂ ਲੈ ਸਕਦੇ ਹੋ।
ਠੀਕ ਹੈ ਜੀ, ਜਿਹੜਾ ਨਵਾਂ ਰੂਲ ਆਏਗਾ ਉਹਦੇ ਅਕੋਰਡਿੰਗ ਉਹ ਇੱਥੋਂ ਟ੍ਰੇਨਿੰਗ ਲੈ ਕੇ ਆਪਾਂ ਉਹ ਲੈ ਸਕਦੇ ਹਾਂ।
ਜੀ ਬਿਲਕੁਲ, ਜਿਹੜਾ ਨਵਾਂ ਰੂਲ ਆਇਆ ਫਾਰਮ ਫਾਈਵ ਏ ਦਾ, ਤੁਹਾਨੂੰ ਉਹ ਜਿਹੜਾ ਆ ਇੱਥੋਂ ਵਰਲਡ ਸਕਿੱਲਸ ਆਰਗੇਨਾਈਜੇਸ਼ਨ ਤੋਂ ਟੈਸਟ ਦੇਣ ਤੋਂ ਬਾਅਦ ਮਿਲ ਸਕਦਾ ਹੈ।
ਜੀ ਜੀ ਮੈਮ, ਜਦੋਂ ਵੀ ਬੰਦਾ ਸਾਰਾ ਡਰਾਈਵਰੀ ਸਿੱਖ ਲੈਂਦਾ ਜੀ, ਪਰ ਉਹਦੇ ਵਿੱਚ ਕਹਿੰਦੇ ਨੇ ਮੁਸ਼ਕਲਾਂ ਵੀ ਬਹੁਤ ਹੁੰਦੀਆਂ ਨੇ, ਟਰੱਕ ਪਤਾ ਨਹੀਂ, ਟਰਾਲਾ ਪਤਾ ਨਹੀਂ ਕਿੱਥੇ ਖਰਾਬ ਹੋ ਜੇ, ਉਹਦੀ ਵੀ ਇਹ ਪ੍ਰੋਪਰ ਆਪਾਂ ਟ੍ਰੇਨਿੰਗ ਦਿੰਦੇ ਹਾਂ ਮਕੈਨੀਕਲ ਦੀ ਜੀ।
ਬਿਲਕੁਲ ਜੀ, ਮਕੈਨੀਕਲ ਦੀਆਂ ਕਲਾਸਿਸ ਲੱਗਦੀਆਂ ਆ ਕਿ ਤੁਹਾਨੂੰ ਟਾਇਰ ਕਿਸ ਤਰ੍ਹਾਂ ਚੇਂਜ ਕਰਨਾ ਆ ਉਹ ਸਿਖਾਇਆ ਜਾਂਦਾ ਹੈ, ਡੈਫ ਕਿੱਦਾਂ ਪਾਉਣਾ ਆ ਆਪਣਾ ਟ੍ਰੇਲਰ ਦੇ ਵਿੱਚ, ਉਹ ਚੀਜ਼ ਸਿਖਾਈ ਜਾਂਦੀ ਹੈ। Then ਅਗਰ ਕੋਈ ਪਾਰਟ ਖਰਾਬ ਹੋ ਗਿਆ, ਉਹ ਮਤਲਬ ਕਮ ਸੇ ਕਮ ਜਿਹੜਾ ਡਰਾਈਵਰ ਹੈ ਉਹਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਮੇਰੀ ਗੱਡੀ ਦੇ ਵਿੱਚ ਕੀ ਪ੍ਰੋਬਲਮ ਆਈ ਹੈ, ਔਰ ਮਕੈਨਿਕ ਨੂੰ ਉਹ ਦੱਸਣ ਜੋਗਾ ਹੋਵੇ ਕਿ ਆਹ ਚੀਜ਼ ਦੀ ਪ੍ਰੋਬਲਮ ਹੈ ਔਰ ਮੈਂ ਇਹ ਚੀਜ਼ ਸਹੀ ਕਰਵਾਉਣੀ ਹੈ।
ਬਿਲਕੁਲ ਜੀ, ਬਿਲਕੁਲ ਜੀ। ਕੋਈ ਵੀ ਚੀਜ਼ ਮੰਗਾਉਣੀ ਹੈ ਤਾਂ ਘੱਟੋ ਘੱਟ ਆਪਾਂ ਨੂੰ ਥੋੜ੍ਹੀ ਨੌਲੇਜ ਹੋਵੇ ਆਹ ਆਵਾਜ਼ ਆ ਰਹੀ ਹੈ ਜਾਂ ਇੱਥੋਂ ਆਹ ਦਿੱਕਤ ਆ ਰਹੀ ਹੈ,
ਜੀ, ਇਹ ਵੀ ਚੀ ਔਰ ਉਹ ਚੀਜ਼ਾਂ ਇੱਥੇ ਸਿਖਾਈਆਂ ਜਾਂਦੀਆਂ ਜਾਂ ਪ੍ਰੈਕਟੀਕਲ ਜਿਹੜੀਆਂ ਮਕੈਨੀਕਲ ਕਲਾਸਿਸ ਦਿੱਤੀਆਂ ਜਾਂਦੀਆਂ ਨੇ।
ਕਿਉਂਕਿ ਜਦੋਂ ਰਸਤੇ ਦੇ ਵਿੱਚ ਡਰਾਈਵਰ ਫਸ ਜਾਂਦਾ ਬਹੁਤ ਮੁਸ਼ਕਲ ਹੋ ਜਾਂਦੀ ਆ, ਤਾਂ ਉੱਥੇ ਸਾਰੀਆਂ ਚੀਜ਼ਾਂ ਵੀ ਕਿੱਥੇ ਕੀ ਕਰ ਸਕਦੇ ਆ। ਤਾਂ ਦੋਸਤੋ, ਜਿਵੇਂ ਵਰਲਡ ਸਟੈਂਡਰਡ ਦੇ ਹਿਸਾਬ ਨਾਲ ਤੁਹਾਨੂੰ ਚੀਜ਼ਾਂ ਦੱਸੀਆਂ ਜਾਣਗੀਆਂ, ਟਰੱਕ ਟਰਾਲੇ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਕਿਵੇਂ ਤੁਸੀਂ ਉਹ ਤੋਂ ਹੱਲ ਕਰ ਸਕਦੇ ਹੋ। ਇਸ ਤੋਂ ਇਲਾਵਾ ਜੀ ਜਿਹੜੇ ਵੀ ਸਟੂਡੈਂਟ ਆਉਂਦੇ ਉਹਨਾਂ ਦੇ ਰਹਿਣ ਸਹਿਣ ਦਾ?
ਹੋਸਟਲ ਫੈਸਿਲਿਟੀ ਔਰ ਟਰਾਂਸਪੋਰਟੇਸ਼ਨ ਫੈਸਿਲਿਟੀ ਅਵੇਲੇਬਲ ਹੈ। ਵਰਲਡ ਸਕਿੱਲਸ ਆਰਗੇਨਾਈਜੇਸ਼ਨ 'ਚ ਬਹੁਤ ਸਾਰੇ ਟ੍ਰੇਨੀਜ਼ ਨੇ ਜਿਹੜੇ ਕਿ ਆਪਣਾ ਅਦਰ ਸਟੇਟਸ ਤੋਂ ਆਉਂਦੇ ਨੇ ਇੱਥੇ ਵਰਲਡ ਸਕਿੱਲਸ ਆਰਗੇਨਾਈਜੇਸ਼ਨ 'ਚ ਟ੍ਰੇਨਿੰਗ ਲੈਣ।
ਠੀਕ ਹੈ ਜੀ,
ਔਰ ਮੈਂ ਦੱਸਣਾ ਚਾਹੂੰਗੀ ਕਿ ਕਈ ਕੈਂਡੀਡੇਟਸ ਇਸ ਤਰ੍ਹਾਂ ਦੇ ਨੇ ਜਿਹੜੇ ਇੰਟਰਨੈਸ਼ਨਲੀ ਆਉਂਦੇ ਨੇ, ਮਤਲਬ ਯੂਕੇ, ਆਸਟ੍ਰੇਲੀਆ, ਅਮੈਰੀਕਾ ਤੋਂ ਆਉਂਦੇ ਨੇ, ਕਿਉਂਕਿ ਇੱਥੇ ਜਿਹੜੀ ਫੀਸ ਹੈ ਐਜ਼ ਕੰਪੇਅਰ ਟੂ ਬਾਹਰ ਇੰਟਰਨੈਸ਼ਨਲ ਲੈਵਲ ਘੱਟ ਹੈ, ਅਤੇ ਇਸ ਕਰਕੇ ਉਹ ਇੱਥੇ ਆ ਕੇ ਟ੍ਰੇਨਿੰਗ ਲੈ ਕੇ ਉਸ ਤੋਂ ਬਾਅਦ ਜਾ ਕੇ ਬਾਹਰ ਵਾਪਿਸ ਆਪਣਾ ਲਾਇਸੈਂਸ ਅਪਲਾਈ ਕਰ ਲੈਂਦੇ ਨੇ।
ਠੀਕ ਹੈ ਜੀ। ਜੀ। ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਡਰਾਈਵਰੀ ਦੇ ਵਿੱਚ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਹੋ ਤੇ ਸੋਚ ਰਹੇ ਹੋ ਦੁਬਈ, ਯੂਰਪ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ, ਤੇ ਉਹਦੇ ਲਈ ਡਰਾਈਵਰੀ ਸਕਿੱਲ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਕੋਈ ਵੀ ਤੁਹਾਡੇ ਕੋਲ ਸਕਿੱਲ ਹੈਗੀ ਤੁਸੀਂ ਬਾਹਰਲੀ ਕੰਟਰੀ ਦੇ ਵਿੱਚ ਜਾ ਕੇ ਇੱਕ ਚੰਗੀ ਇਨਕਮ ਕਰ ਸਕਦੇ ਹੋਗੇ। ਤੇ ਉਹਦੀ ਟ੍ਰੇਨਿੰਗ ਲਈ ਜਲੰਧਰ ਦੇ ਪਤਾਰਾ ਪਿੰਡ ਦੇ ਵਿੱਚ ਵਰਲਡ ਸਕਿੱਲ ਆਰਗੇਨਾਈਜੇਸ਼ਨ ਦੇ ਵਿੱਚ ਤੁਸੀਂ ਗੇੜਾ ਮਾਰ ਲਿਓ। ਨੰਬਰ ਐਡਰੈਸ ਮੈਂ ਸਕਰੀਨ ਤੇ ਦਿੱਤਾ ਹੋਇਆ, ਹੋਰ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਮੈਮ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ
ਤੁਸੀਂ nine seven triple four nine seven triple three number 'ਤੇ ਹੋਰ ਵਧੇਰੇ ਜਾਣਕਾਰੀ ਲਈ ਕੰਟੈਕਟ ਕਰ ਸਕਦੇ ਹੋ।
ਜੀ।